ਨਿੱਤ ਪੰਜਾਬ ਤੇ ਆਉਣ ਆਫ਼ਤਾਂ, ਸਦਾ ਉਲਝਦੀ ਤਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਨਿੱਤ ਪੰਜਾਬ ਤੇ ਆਉਣ ਆਫ਼ਤਾਂ, ਸਦਾ ਉਲਝਦੀ ਤਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਹੜ੍ਹਾਂ ਦਾ ਪਾਣੀ ਕਿਵੇਂ ਆ ਗਿਆ, ਕਰਨ ਵਿਚਾਰਾਂ ਸਿਆਣੇ। ਗਊਆਂ ਮੱਝਾਂ ਮਰਨ ਤੜਫ ਕੇ, ਰੁਲ ਗਏ ਨਿੱਕੇ ਨਿਆਣੇ। ਗਊਆਂ ਮੱਝਾਂ ਮਰਨ ਤੜਫ ਕੇ, ਰੁਲ ਗਏ ਨਿੱਕੇ ਨਿਆਣੇ। ਨਵੀਂ ਹੀ ਬਿਉਂਤ ਬਣਾਉਂਦੇ, ਅਗਲੀ ਹੋਣ ਨਾ ਦੇਣ ਪੁਰਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਜਦੋਂ ਕਿਤੇ ਹਾਂ ਆਜ਼ਾਦੀ ਮੰਗਦੇ, ਕਹਿੰਦੇ ਨੇ ਅੱਤਵਾਦੀ। ਕਿਸੇ ਨਾ ਕਿਸੇ ਬਹਾਨੇ ਸਾਡੀ ਕਰਦੇ ਰਹਿਣ ਬਰਬਾਦੀ। ਕਿਸੇ ਨਾ ਕਿਸੇ ਬਹਾਨੇ ਸਾਡੀ ਕਰਦੇ ਰਹਿਣ ਬਰਬਾਦੀ। ਵਾਂਗ ਸ਼ਿਕਾਰੀ ਮਗਰ ਹੈ ਸਾਡੇ ਫਿਰਦੇ ਬਣ ਕੇ ਟਾਹਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਸਭ ਕੁਝ ਹੀ ਬਰਬਾਦ ਹੋ ਗਿਆ, ਰਲ ਕੇ ਦੁੱਖ ਵੰਡਾਈਏ। ਅੱਜ ਉਹਨਾਂ ਦੁਖਿਆਰਿਆਂ ਤਾਈਂ ਨਾਲ ਗਲੇ ਦੇ ਲਾਈਏ। ਅੱਜ ਉਹਨਾਂ ਦੁਖਿਆਰਿਆਂ ਤਾਈਂ ਨਾਲ ਗਲੇ ਦੇ ਲਾਈਏ। ਕਰਦਾ ਰਹਿੰਦਾ ਬਿਆਨ ਦਲੇਰਾ, ਦਰਦਾਂ ਭਰੀ ਕਹਾਣੀ। ਕਰਦਾ ਰਹਿੰਦਾ ਬਿਆਨ ਦਲੇਰਾ, ਦਰਦਾਂ ਭਰੀ ਕਹਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ। ਕਦੇ ਚੱਲਦੀਆਂ ਬੰਬ ਗੋਲੀਆਂ, ਕਦੇ ਹੜ੍ਹਾਂ ਦਾ ਪਾਣੀ।